ਅਰਸ਼ਦੀਪ ਕਲੇਰ ਪਹੁੰਚ ਗਏ ਨਾਬਾ ਜੇਲ ਗੱਡੀ 'ਚ ਉਤਰਦਿਆਂ ਹੀ ਕਹਿਤੀਆਂ ਵੱਡੀਆਂ ਗੱਲਾਂ ਸੁਣੋ ਕੀ ਕੁਝ ਕਿ ਆਰਸ਼ਦੀਪ ਕਲੇਰ ਨੇ ਰਿਹਾਈ ਦੇ ਆਰਡਰ ਕੱਲ ਸ਼ਾਮ ਨੂੰ 6 ਵਜੇ ਸੁਪਰੀਮ ਕੋਰਟ ਦੀ ਵੈਬਸਾਈਟ ਤੇ ਅਪਲੋਡ ਹੋਗੇ ਸੀ ਕਿਉਂਕਿ 6 ਵਜੇ ਅਦਾਲਤ ਦਾ ਟਾਈਮ ਖਤਮ ਹੋ ਗਿਆ ਸੀ ਮੋਹਾਲੀ ਅਦਾਲਤ ਦਾ ਸੋ ਅੱਜ ਸਵੇਰ ਅਸੀਂ ਉਹ ਆਰਡਰਸ ਉੱਥੇ ਮੋਹਾਲੀ ਕੋਰਟ ਦੇ ਵਿੱਚ ਲਾਤੇ ਨੇ ਹੁਣ ਜੱਜ ਸਾਹਿਬ ਉਹਦੇ ਤੇ ਆਪਣਾ ਆਰਡਰ ਦੇ ਕੇ ਕਿਉਂਕਿ ਜੱਜ ਸਾਹਿਬ ਨੇ ਦੱਸਣਾ ਹੈ ਕਿ ਕਿੰਨੇ ਦੇ ਬੇਲ ਬਾਂਡ ਹੈ ਜਿਹੜੇ ਉਹ ਫਰਨਿਸ਼ ਕਰਨੇ ਨੇ ਸੋ 15-20 ਮਿੰਟ ਦਾ ਹੋਰ ਪ੍ਰੋਸੈਸ ਹੈ ਉਸ ਤੋਂ ਬਾਅਦ ਈਮੇ ਉਹ ਜਿਹੜੇ ਆਰਡਰ ਨੇ ਉਹਰੇ ਨਾਬਾ ਜੇਲ ਦੇ ਵਿੱਚ ਸਿੱਧੇ ਆ ਜਾਣਗੇ ਸੋ ਹੁਣ ਮੈਨੂੰ ਲੱਗਦਾ ਹੈ ਕਿ ਸਾਰੇ ਟੋਟਲ ਅੱਧੇ ਪੌਣੇ ਘੰਟੇ ਦੀ ਗੱਲ ਹੈ ਤੇ ਵਿਕਰਮ ਮਜੀਠੀਆ ਜੀ ਨੂੰ ਉਰੋਂ ਨਾਬਾ ਜੇਲ ਤੋਂ ਦੁਬਾਰਾ ਪੰਜਾਬ ਦੀ ਉਸੇ ਪਿੰਡ ਤੇ ਲਿਆ ਕੇ ਖੜਾ ਕਰਾਂਗੇ ਜਿੱਥੋਂ ਝੂਠਾ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਜੇਲ ਭੇਜਿਆ ਸੀਗਾ ਉਹ ਰੋਕ ਤੰਗ ਲਗਾ ਕੇ ਕੋਈ ਸਾਜ਼ਿਸ਼ ਕਰਨ ਹੋ ਸਕਦਾ ਤੁਸੀਂ ਸਰਕਾਰ ਦੀ ਸਾਜ਼ਿਸ਼ ਦੇ ਇਹ ਹਾਲਾਤ ਨੇ ਜੀ ਕਿ ਅੱਜ ਮੁਹਾਲੀ ਦੀ ਕੋਰਟ ਦੇ ਵਿੱਚ ਪੰਜਾਬ ਦੀ ਸਰਕਾਰ ਨੇ ਇਹ ਕੰਡੀਸ਼ਨਲੀ ਐਪਲੀਕੇਸ਼ਨ ਦਿੱਤੀ ਹੈ ਕਿ ਜੀ ਵਿਕਰਮ ਮਜੀਠੀਆ ਸਾਹਿਬ ਨੂੰ ਪੰਜਾਬ ਨਾ ਐਂਟਰ ਕਰਨ ਦਿੱਤਾ ਜਾਵੇ ਮਤਲਬ ਐਡੀ ਘਬਰਾਟ ਹੈ ਇਹ ਕਹਿੰਦੇ ਜੀ ਪੰਜਾਬ ਨਾ ਆਉਣ ਕੱਲੀ ਆਪਣੀ ਪੇਸ਼ੀ ਵਾਲੇ ਦਿਨ ਪੰਜਾਬ ਆਇਆ ਕਰਨ ਤਾਂ ਇੱਥੋਂ ਸਰਕਾਰ ਦੀ ਫਰਸਟ੍ਰੇਸ਼ਨ ਦਿਖਦੀ ਹੈ ਔਰ ਦੂਸਰਾ ਮੈਂ ਅੱਜ ਤੁਹਾਨੂੰ ਮੀਡੀਆ ਦੇ ਸਾਥੀਆਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਜੋ ਪੰਜਾਬ ਦੇ ਮੁੱਖ ਮੰਤਰੀ ਨੇ ਅੱਜ ਸਵੇਰੇ ਟਵੀਟ ਕੀਤਾ ਮਤਲਬ ਪੰਜਾਬ ਦੇ ਮੁੱਖ ਮੰਤਰੀ ਦਾ ਜੇ ਆਪਾਂ ਟਵੀਟ ਪੜੀਏ ਤਾ ਮੈਨੂੰ ਪੰਜਾਬੀ ਦਾ ਉਹ ਖਾਨ ਯਾਦ ਆ ਗਿਆ ਕਿ ਜਦੋਂ ਪਰਛਾਵੇਂ ਕੱਦ ਨਾਲੋਂ ਤੇ ਗੱਲਾਂ ਵजूद ਨਾਲੋਂ ਵੱਡੀਆਂ ਹੋ ਜਾਣ ਫਿਰ ਸਮਝੋ ਕੰਮ ਖਤਰੇ 'ਚ ਹੈ ਵजूद ਨਾਲੋਂ ਕਿਵੇਂ ਵੱਡੀਆਂ ਮੁੱਖ ਮੰਤਰੀ ਸਾਹਿਬ ਆਪਣੇ ਟਵੀਟ ਦੇ ਨਾਲ ਸਵਾਲ ਖੜਾ ਕਰ ਰਹੇ ਨੇ ਸੁਪਰੀਮ ਕੋਰਟ ਆਫ ਇੰਡੀਆ ਤੇ ਸੁਪਰੀਮ ਕੋਰਟ ਦੇ ਆਰਡਰ ਤੇ ਕੀ ਕਹਿੰਦੇ ਨੇ ਮੁੱਖ ਮੰਤਰੀ ਮੁੱਖ ਮੰਤਰੀ ਕਹਿੰਦੇ ਜੀ ਅਦਾਲਤਾਂ ਦਾ ਤਾਂ ਰੱਬ ਹੀ ਰੱਖ ਹੈ ਮੈਂ ਸੰਵਿਧਾਨਿਕ ਅਹੁਦੇ ਤੇ ਬੈਠੇ ਪੰਜਾਬ ਦੇ ਮੁੱਖ ਮੰਤਰੀ ਨੂੰ ਪੁੱਛਣਾ ਚਾਹਣਾ ਕਿ ਜਿਹੜੇ ਸੰਵਿਧਾਨ ਦੀ ਸੋਚ ਅਕੇ ਤੁਸੀਂ ਮੁੱਖ ਮੰਤਰੀ ਬਣਿਓ ਉਸੇ ਸੰਵਿਧਾਨ ਦੇ ਤਹਿਤ ਅਦਾਲਤਾਂ ਬਣੀਆਂ ਨੇ ਤੇ ਸੁਪਰੀਮ ਕੋਰਟ ਆਫ ਇੰਡੀਆ ਤੋਂ ਵੱਡੀ ਕੋਈ ਅਦਾਲਤ ਨਹੀਂ ਸੋ ਮੁੱਖ ਮੰਤਰੀ ਆਪਣੇ ਟਵੀਟ ਲਈ ਇਹ ਜਨਤਕ ਮਾਫੀ ਮੰਗਣ ਤੇ ਮੁੱਖ ਮੰਤਰੀ ਇਸ ਗੱਲ ਹੀ ਵੀ ਜਵਾਬ ਦੇ ਨੇ ਕਿ ਜਦੋਂ ਇਹੀ ਸੁਪਰੀਮ ਕੋਰਟ ਆਫ ਇੰਡੀਆ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਦੇਵੇ ਮਨੀਸ਼ ਸੋਧੀਆਂ ਨੂੰ ਦੇਵੇ ਸਤਿੰਦਰ ਜੈਨ ਨੂੰ ਦੇਵੇ ਫੇਰ ਤਾਂ ਕਹਿੰਦੇ ਨੇ ਜੀ ਸੰਵਿਧਾਨ ਜਿੱਤ ਗਿਆ ਜੀ ਅਦਾਲਤ ਨੇ ਸੰਵਿਧਾਨ ਬਚਾ ਲਿਆ ਜੀ ਸੱਤੇ ਮੇਵ ਜੈਤੇ ਜੀ ਤੇ ਉਹੀ ਸੁਪਰੀਮ ਕੋਰਟ ਆਫ ਇੰਡੀਆ ਜਦੋਂ ਪੰਜਾਬ ਸਰਕਾਰ ਦੀ ਵਦੀਕੀ ਦੇ ਉੱਤੇ ਕਮੈਂਟ ਕਰੇ ਉਹੀ ਸੁਪਰੀਮ ਕੋਰਟ ਆਫ ਇੰਡੀਆ ਜਦੋਂ ਪੰਜਾਬ ਦੀ ਸਰਕਾਰ ਦੀਆਂ ਦਲੀਲਾਂ ਨੂੰ ਖਾਰਜ ਕਰਦੇ ਕਿਉਂਕਿ ਇਹ ਸਿਆਸੀ ਰੰਜਿਸ਼ ਤਹਿਤ ਮੁਕੱਦਮਾ ਹੈ ਇਹ ਤੋਂ ਪਹਿਲਾਂ ਡਰੱਗ ਦਾ ਪਾਇਆ ਸੀ ਡਰੱਗ ਨਹੀਂ ਲੱਭਿਆ ਉਦੋਂ ਵੀ ਸੁਪਰੀਮ ਕੋਰਟ ਨੇ ਕਿਹਾ ਕਿ ਕੋਈ ਐਵੀਡੈਂਸ ਨਹੀਂ ਜਿਹੜਾ ਦੱਸ ਸਕੇ ਕਿ ਵਿਕਰਮ ਮਜੀਠੀਆ ਦਾ ਡਰੱਗ ਨਾਲ ਕੋਈ ਲੈਣਾ ਦੇਣਾ ਸੋ ਡਰੱਗ ਦੇ ਕੇਸ 'ਚ ਡਰੱਗ ਹੈ ਨਹੀਂ ਸੀ ਹੁਣ ਆਮ ਦਿਨ ਤੋਂ ਬਾਅਦ ਜਾਇਦਾਦ ਦੇ ਕੇਸ 'ਚ ਜਾਇਦਾਦ ਹੈ ਨਹੀਂ ਗੱਲ ਤਾਂ ਮੁੱਖ ਮੰਤਰੀ ਸਾਹਿਬ ਤੇ ਤੁਹਾਡੇ ਮੰਤਰੀਆਂ ਨੇ ਇਹ ਦੱਸਣੀ ਹੈ ਕਿ ਹਜ਼ਾਰ ਏਕੜ ਹਿਮਾਚਲ ਵਾਲਾ ਗਿਆ ਕਿੱਥੇ ਅਦਾਲਤ 'ਚ ਤਾਂ ਪਹੁੰਚਿਆ ਨਹੀਂ ਉਹ ਹਜ਼ਾਰ ਏਕੜ ਹਜ਼ਾਰ-ਹਜ਼ਾਰ ਕਰੋੜ ਦੀਆਂ ਕੰਪਨੀਆਂ ਦੀ ਗੱਲ ਕੀਤੀ ਅਦਾਲਤ 'ਚ ਤਾਂ ਦਿਖਾਈਆਂ ਨਹੀਂ ਅਦਾਲਤ ਨੇ ਤਾਂ ਸੁਣੀ ਨਹੀਂ ਕੋਈ ਦਲੀਲ ਸੋ ਅੱਜ ਪੰਜਾਬ ਦੇ ਮੁੱਖ ਮੰਤਰੀ ਦੀ ਫਰਸਟ੍ਰੇਸ਼ਨ ਹੈ ਮੈਂ ਫਿਰ ਵੀ ਬੇਨਤੀ ਕਰਦਾ ਕਿ ਸੰਵਿਧਾਨਿਕ ਅਹੁਦੇ ਤੇ ਬੈਠਾ ਸ਼ਖਸ ਜਦੋਂ ਸੁਪਰੀਮ ਕੋਰਟ ਆਫ ਇੰਡੀਆ ਵਰਗੀਆਂ ਜਿਹੜੀਆਂ ਸਾਡੀਆਂ ਸੰਸਥਾਵਾਂ ਨੇ ਜਿੰਨਾ ਕਰਕੇ ਸੰਵਿਧਾਨ ਬਚਿਆ ਜਿਉ ਉਹਨਾਂ ਦੇ ਉੱਤੇ ਟਿੱਪਣੀ ਕਰਦਾ ਤਾਂ ਮੰਤ ਭਾਗੀ ਆ ਤੇ ਦੂਸਰਾ ਜੋ ਸੰਤਾ ਮਹਾਪੁਰਸ਼ਾਂ ਦੇ ਖਿਲਾਫ ਆਪਾਂ ਟਿੱਪਣੀ ਕਰ ਰਹੇ ਆਂ ਦੇਖੋ ਅਗੇ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਨੇ ਕੱਲੇ-ਕੱਲ ਕਹੀ ਹੈ ਕਿ ਝੂਠੇ ਮੁਕੱਦਮੇ ਨੇ ਤਾਂ ਜਦੋਂ-ਜਦੋਂ ਸਰਕਾਰਾਂ ਨੇ ੱੱਕੇ ਛਾਈਆਂ ਕੀਤੀਆਂ ਨੇ ਵਧਿਕੀਆਂ ਕੀਤੀਆਂ ਨੇ ਪੰਜਾਬ ਗਵਾਹ ਏ ਧਰਤੀ ਗਵਾਹ ਹੈ ਸੰਤਾ ਮਹਾਪੁਰਸ਼ਾਂ ਨੇ ਹਾ ਦਾ ਨਾਰਾ ਮਾਰਿਆ ਤੇ ਜੇ ਬਾਬਾ ਜੀ ਨੇ ਕੱਲੇ-ਕੱਲ ਕਹੀ ਹੈ ਤਾਂ ਸਰਕਾਰ ਆਪਣੇ ਅੰਦਰ ਝਾਤੀ ਮਾਰੇ ਹੁਣ ਤਾਂ ਅਦਾਲਤਾਂ ਵੀ ਕਹਿ ਰਹੀਆਂ ਨੇ ਸੰਤ ਮਹਾਪੁਰਸ਼ ਵੀ ਕਹਿ ਰਹੇ ਨੇ ਸੋ ਹੁਣ ਸਮਾਂ ਆ ਗਿਆ ਕਿ ਇਨਟਰੋਸਪੈਕਸ਼ਨ ਕਰੋ ਆਪਦੇ ਅੰਦਰ ਚਾਤੀ ਮਾਰੋ ਤੇ ਪੰਜਾਬ ਪੁਲਿਸ ਨੂੰ ਮੇਰੀ ਹੱਥ ਬੰਨ ਕੇ ਬੇਨਤੀ ਹੈ ਸਾਰੇ ਅਫਸਰਾਂ ਨੂੰ ਬੇਨਤੀ ਹੈ ਪੁਲਿਸ ਦਾ ਕੰਮ ਹੈ ਲਾਅ ਐਂਡ ਆਰਡਰ ਨੂੰ ਬਚਾਉਣਾ ਪੁਲਿਸ ਦਾ ਕੰਮ ਹੈ ਜੋ ਪੰਜਾਬ ਦੇ ਵਿੱਚ ਕਤਲੋਗਾਰਤ ਹੋ ਰਹੀ ਹੈ ਉਹਨੂੰ ਰੋਕਣਾ ਇਹ ਪੁਲਿਸ ਦਾ ਕੰਮ ਨਹੀਂ ਕਿ ਸਿਆਸੀ ਡਿਕਟੇਟਸ ਦੇ ਉੱਤੇ ਝੂਠੇ ਪਰਚੇ ਦਰਜ ਕਰਨੇ ਸੋ ਪੰਜਾਬ ਦੀ ਪੁਲਿਸ ਪੰਜਾਬ ਦੇ ਲਾਅ ਐਂਡ ਆਰਡਰ ਕਨੀ ਧਿਆਨ ਦੇਵੇ ਇਹ ਜਿਹੜੇ ਪੋਲਿਟੀਕਲ ਵਿਰੋਧੀਆਂ ਦੇ ਵਿਰੁੱਧ ਝੂਠੇ ਮੁਕੱਦਮੇ ਨੇ ਇਹਨਾਂ ਤੋਂ ਪੰਜਾਬ ਪੁਲਿਸ ਗੁਰੇਸ਼ ਕਰੇ ਹੁਣ ਪੂਰੀ ਟੀਮ ਜਾ ਰਹੀ ਹੈ ਜੀ ਅੰਦਰ ਹੁਣ ਇਸ ਵਕਤ ਬਿਲਕੁਲ ਜੀ ਅੰਦਰ ਜਾਵਾਂਗੇ ਤੇ ਸਰਦਾਰ ਵਿਕਰਮ ਸਿੰਘ ਮਜੀਠੀਆ ਨੂੰ ਜਲਦੀ ਤੁਹਾਡੇ ਰੂਪ ਰੂਪ ਕਰਾਂਗੇ ਤੇ ਲੱਗਦਾ ਮੋਚੜੀ ਹੋ ਗਈਆਂ ਪ੍ਰਾਪਰਟੀਆਂ ਗਈਆਂ ਕਿੱਥੇ ਜਿਹੜੀਆਂ ਕਹਿ ਰਹੇ ਸੀ ਇਹ ਤਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਦੱਸ ਸਕਦੇ ਨੇ ਜੀ ਸਾਨੂੰ ਤਾਂ ਹੁਣ ਉਹ 1000 ਏਕੜ ਚਾਹੀਦਾ ਜਿਹੜਾ ਹਿਮਾਚਲ ਚ ਕਹਿੰਦੇ ਸੀ ਸਾਡਾ ਕਿਉਂਕਿ ਸੁਪਰੀਮ ਕੋਰਟ ਚ ਲਿਆ ਹੀ ਔਰ ਕਲ ਇੱਕ ਵੀ ਦਲੀਲ ਸੁਪਰੀਮ ਕੋਰਟ ਨੇ ਨਹੀਂ ਮੰਨੀ ਸਾਰੀਆਂ ਖਰਜ ਹੋਈਆਂ। ਕਲੇਰ ਸਾਹਿਬ ਹਰਪਾਲ ਚੀਮਾ ਦੇ ਬਿਆਨ ਬਾਰੇ ਕੀ ਖਿਆਲ ਹੈ ਉਹ ਕਹਿੰਦੇ ਵੀ ਜ਼ਮਾਨਤ ਨਹੀਂ ਮਿਲੀ ਹੈ ਬਰੀ ਤਾਂ ਨਹੀਂ ਹੋਏ। ਹਰਪਾਲ ਚੀਮਾ ਜੀ ਪਹਿਲਾਂ ਤਾਂ ਜੇ ਦਮ ਰੱਖਦੇ। ਦੇਖੋ ਪੰਜਾਬ ਦੇ ਵਿੱਤ ਮੰਤਰੀ ਆ ਮੈਂ ਤਾਂ ਬਹੁਤ ਛੋਟਾ ਬੰਦਾ। ਜੇ ਦਮ ਰੱਖਦੇ ਨੇ ਤਾਂ ਆਹ ਗੱਲ ਕੇਜਰੀਵਾਲ ਦੀ ਕੋਠੀ ਦੇ ਬਾਹਰ ਖੜੇ ਹੋ ਕੇ ਕਹਿਣ ਵੀ ਜ਼ਮਾਨਤੀ ਮਿਲੀ ਹੈ ਬਰੀ ਤਾਂ ਨਹੀਂ ਹੋ ਗਿਆ। ਕੇਜਰੀਵਾਲ ਵੀ ਜ਼ਮਾਨਤ ਤੇ ਸੁਸੋਧਿਆ ਵੀ ਜ਼ਮਾਨਤ ਤੇ ਸਤਿੰਦਰ ਜੈਨ ਵੀ ਜ਼ਮਾਨਤ ਤੇ ਜੇ ਉਹ ਸਾਰੇ ਦੋਸ਼ੀ ਨੇ ਪਹਿਲਾ ਚੀਮਾ ਸਾਹਿਬ ਕਹਿਣ ਵੀ ਹਾਂ ਉਹ ਸਾਰੇ ਦੋਸ਼ੀ ਨੇ ਅਸੀਂ ਕੇਜਰੀਵਾਲ ਨੂੰ ਦੋਸ਼ੀ ਮੰਨਦੇ ਆ ਫੇਰ ਆ ਕੇ ਸਾਡੇ ਨਾਲ ਗੱਲ ਕਰਦੇ